ਇਸ ਸਮੇਂ ਇੱਕ ਕਾਰ ਦੇ ਨਾਲ ਭਿਆਨਕ ਹਾਦਸਾ ਵਾਪਰਨ ਦਾ ਮਾਮਲਾ ਸਾਹਮਣੇ ਆਇਆ ਹੈ, ਤਾਂ ਇਹਨਾਂ ਤਸਵੀਰਾਂ ਤੋਂ ਤੁਸੀਂ ਖੁਦ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਦਸਾ ਕਿੰਨਾ ਜ਼ਿਆਦਾ ਭਿਆਨਕ ਰਿਹਾ ਹੋਵੇਗਾ। ਦੱਸ ਦਈਏ ਕਿ ਇੱਥੇ ਕਾਰ ਇੱਕ ਰੇਲਿੰਗ ਨੂੰ ਤੋੜਦੇ ਹੋਏ ਕਾਫੀ ਦੂਰ ਤੱਕ ਜਾਂਦੀ ਹੈ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਇਸ ਕਾਰ ਦੇ ਵਿੱਚ ਦੋ ਮਹਿਲਾਵਾਂ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਦੇ ਵੱਲੋਂ ਇਸ ਗੱਡੀ ਨੂੰ ਡਰਾਈਵ ਕੀਤਾ ਜਾ ਰਿਹਾ ਸੀ। ਹਾਲਾਂਕਿ ਰਾਹਤ ਰਹੀ ਹੈ ਕਿ ਇੱਥੇ ਦੋਵਾਂ ਨੂੰ ਸੁਰੱਖਿਅਤ ਦੱਸਿਆ ਜਾ ਰਿਹਾ, ਪਰ ਜੇਕਰ ਇਸ ਹਾਦਸੇ ਦੀ ਗੱਲ ਕਰੀਏ ਤਾਂ ਇਹਨਾਂ ਤਸਵੀਰਾਂ ਤੋਂ ਤੁਸੀਂ ਖੁਦ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਦਸਾ ਕਿੰਨਾ ਕੁ ਜ਼ਿਆਦਾ ਭਿਆਨਕ ਰਿਹਾ ਹੋਵੇਗਾ, ਕਿਉਂਕਿ ਕਾਰ ਰੇਲਿੰਗ ਨੂੰ ਤੋੜਦੇ ਹੋਏ ਜੋ ਡਿਵਾਈਡਰ ਬਣਿਆ ਹੋਇਆ ਸੀ ਕਾਫੀ ਦੂਰ ਤੱਕ ਜਾਂਦੀ ਆ। ਦੱਸ ਦਈਏ ਕਿ ਅੱਗੇ ਜਾ ਕੇ ਕਾਰ ਇੱਕ ਖੰਭੇ ਦੇ ਨਾਲ ਟਕਰਾ ਜਾਂਦੀ ਆ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਇਸ ਦੌਰਾਨ ਇੱਕ ਟਰਾਲਾ ਕੋਲੋਂ ਦੀ ਲੰਘਿਆ ਸੀ, ਹੋ ਸਕਦਾ ਹੈ ਕਿ ਉਸ ਟਰਾਲੇ ਦੇ ਨਾਲ ਇਸ ਕਾਰ ਦੀ ਟੱਕਰ ਹੋਈ ਹੋਵੇ, ਪਰ ਪੁਲਿਸ ਦਾ ਕਹਿਣਾ ਹੈ ਕਿ ਇਸ ਸੰਬੰਧੀ ਜਾਂਚ ਕਰ ਰਹੇ ਹਾਂ। ਉੱਥੇ ਹੀ ਉਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕਾਰ ਦੇ ਵਿੱਚ ਜੋ ਦੋ ਮਹਿਲਾਵਾਂ ਸਵਾਰ ਸਨ, ਦੋਵੇਂ ਹੀ ਸੁਰੱਖਿਅਤ ਨੇ, ਦੋਵਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਦੱਸ ਦਈਏ ਕਿ ਹਾਦਸਾ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਦੇ ਉੱਪਰ ਜਲਾਲਾਬਾਦ ਦੇ ਵਿੱਚ ਵਾਪਰਿਆ ਹੈ, ਜਿੱਥੇ ਇਸ ਕਾਰ ਦੀ ਡਿਵਾਈਡਰ ਦੇ ਨਾਲ ਕਾਫੀ ਦੂਰ ਤੱਕ ਜੋ ਇਹ ਟੱਕਰ ਹੁੰਦੀ ਆ, ਉਸ ਤੋਂ ਬਾਅਦ ਇੱਕ ਖੰਭੇ ਦੇ ਨਾਲ ਟਕਰਾ ਕੇ ਕਾਰ ਰੁਕਦੀ ਆ। ਹਾਲਾਂਕਿ ਰਾਹਤ ਰਹੀ ਹੈ ਕਿ ਇੱਥੇ ਦੋਵੇਂ ਮਹਿਲਾਵਾਂ ਜੋ ਕਾਰ ਦੇ ਵਿੱਚ ਸਵਾਰ ਸਨ ਉਹ ਸੁਰੱਖਿਅਤ ਦੱਸੀਆਂ ਜਾ ਰਹੀਆਂ ਨੇ। ਤਾਂ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਦੇ ਉੱਪਰ ਜਲਾਲਾਬਾਦ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੌਕੇ ਤੇ ਪਹੁੰਚੇ ਅਫਸਰ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਦੁਕਾਨਦਾਰਾਂ ਦੇ ਪੁੱਛਣ ਤੇ ਪਤਾ ਲੱਗ ਰਿਹਾ ਵੀ ਇਹਨੂੰ ਜਿਹੜੀ ਲੇਡੀ ਚਲਾ ਰਹੇ ਸੀ ਤੇ ਇੱਕ ਲੇਡੀ ਨਾਲ ਬੈਠੇ ਸੀ। ਜਦੋਂ ਗੱਡੀ ਐਕਸੀਡੈਂਟ ਹੋਈ ਹੈ, ਉਹ ਦੁਬਾ- ਜਿਹੜੇ ਦੁਕਾਨਦਾਰ ਨੇ ਉਹ ਭੱਜ ਕੇ ਆਏ ਆ, ਉਹਨਾਂ ਨੇ ਲੇਡੀ ਨੂੰ ਉਹਨਾਂ ਦੇ ਵਿੱਚੋਂ ਕੱਢਿਆ। ਉਸ ਤੋਂ ਬਾਅਦ ਉਹਨਾਂ ਨੂੰ ਕ- ਕ- ਕੱਢ ਕੇ ਜਿਹੜੀ ਗੱਡੀ ਹੈ, ਗੱਡੀ ਐਕਸੀਡੈਂਟ ਹੋ ਗਈ।
ਇਹ ਕਿੱਥੋਂ ਆ ਰਹੀ ਸੀ ਗੱਡੀ, ਕਿੱਥੇ ਜਾ ਰਹੀ ਸੀ?
ਇਹ ਗੱਡੀ ਫਾਜ਼ਿਲਕਾ ਸਾਈਡ ਤੋਂ ਆ ਰਹੀ ਹੈ, ਮੋਗੇ ਦਾ ਨੰਬਰ ਹੈ ਗੱਡੀ ਦਾ।
ਹੂੰ।
ਇਹ ਅਜੇ ਕਲੀਅਰ ਨਹੀਂ ਹੋ ਰਿਹਾ ਜੀ ਇਹ ਗੱਡੀ ਮੋਗੇ ਦੀ ਹੈ ਜਾਂ ਕਿਤੇ ਆਸੇ-ਪਾਸੇ ਲਿਖੀ ਹੈ।
ਕਿੰਨੇ ਲੋਕ ਸਵਾਰ ਸੀ?
ਦੋ ਲੇਡੀਜ਼ ਨੇ।
ਦੋ ਲੇਡੀ ਸੀ ਇਹਦੇ ਚ?
ਹਾਂ, ਦੋ ਲੇਡੀ।
ਅੱਛਾ, ਇਹ ਕਿੰਨੇ ਕੁ ਵਜੇ ਦਾ ਹਾਦਸਾ ਹੈ?
ਪੰਦਰਾਂ ਮਿੰਟ ਪਹਿਲਾਂ ਦੀ ਗੱਲ।
ਤੇ ਸੱਟ?
ਹਾਂ, ਸੱਟਾਂ ਤਕਰੀਬਨ ਨਾਰਮਲ ਨੇ, ਬਾਕੀ ਤਕਰੀਬਨ ਕੋਈ ਇਦਾਂ ਦਾ ਨੁਕਸਾਨ ਨਹੀਂ।
ਸਰ, ਇਸ ਟਾਈਮ ਉਹਨਾਂ ਨੂੰ ਕਿੱਥੇ ਲਿਜਾਇਆ ਗਿਆ ਹੈ ਉਹ?
ਹਾਂ,
ਇਹ ਇੱਥੇ ਹੀ ਸੀ ਖੜੀਆਂ ਜੀ। ਇਸ ਤੋਂ ਬਾਅਦ ਜਦੋਂ ਅਸੀਂ ਆਏ ਹਾਂ ਜੀ, ਉਸ ਤੋਂ ਬਾਅਦ ਕਿੱਥੇ ਗਈਆਂ ਨੇ, ਦੋ ਚਾਰ ਮਿੰਟ ਤੱਕ ਆਪਾਂ ਪਤਾ ਕਰਵਾ ਲੈਂਦੇ
ਠੀਕ ਹੈ, ਗੱਡੀ ਦਾ ਪਤਾ ਨਹੀਂ ਲੱਗਿਆ ਜਲਾਲਾਬਾਦ ਦੀ ਕਿ ਬਾਹਰ ਦੀ ਹੈ।
ਹਾਂ। ਨਹੀਂ ਨਹੀਂ, ਇਹ ਨਹੀਂ ਪਤਾ ਲੱਗਿਆ ਜੀ।
ਸ਼ੁਰੂਆਤੀ ਤੌਰ ਤੇ ਹਾਲੇ ਨਹੀਂ ਪਤਾ ਲੱਗਾ ਜੀ।
ਹਾਂ, ਨਹੀਂ ਨਹੀਂ।
ਅਜੇ ਇਹ ਵੀ ਨਹੀਂ ਪਤਾ ਲੱਗਿਆ ਵੀ ਆਪੇ ਵੱਜੇ ਕਿ ਕਿਸੇ ਦੇ ਨਾਲ।
ਹਾਂਜੀ, ਇਹ ਵੀ ਕਲੀਅਰ ਨਹੀਂ ਹੋਇਆ ਵੀ ਇਹ ਆਪੇ ਵੱਜੀਆਂ ਨੇ ਜਾਂ ਕਿਸੇ ਦੇ ਨਾਲ ਲੱਗੇ।
ਨਹੀਂ, ਗੱਡੀ ਕੋਈ ਹੋਰ ਵੀ ਹੈਗੀ ਸੀ ਇੱਥੇ ਕਿ?
ਗੱਡੀ ਦੇਖਣ ਵਾਲੇ ਕਹਿੰਦੇ ਸੀ ਵੀ ਪਿੱਛੇ ਟਰਾਲਾ ਆ ਰਿਹਾ ਸੀ, ਹੁਣ ਟਰਾਲੇ ਨਾਲ ਟੱਚ ਹੋਏ ਨੇ ਜਾਂ ਨਹੀਂ ਹੋਏ, ਇਹਦੇ ਬਾਰੇ ਕੋਈ ਕਲੀਅਰ ਨਹੀਂ ਕਿਹਾ ਜਾਂਦਾ।
ਹਾਂ,
ਦੁਕਾਨਦਾਰਾਂ ਦੇ ਪੁੱਛਣ ਤੇ ਪਤਾ ਲੱਗ ਰਿਹਾ ਵੀ ਇਹਨੂੰ ਜਿਹੜੀ ਲੇਡੀ ਚਲਾ ਰਹੇ ਸੀ ਤੇ ਇੱਕ ਲੇਡੀ ਨਾਲ ਬੈਠੇ ਸੀ। ਜਦੋਂ ਗੱਡੀ ਐਕਸੀਡੈਂਟ ਹੋਈ ਹੈ, ਉਹ ਦੁਬਾ- ਜਿਹੜੇ ਦੁਕਾਨਦਾਰ ਨੇ ਉਹ ਭੱਜ ਕੇ ਆਏ ਆ, ਉਹਨਾਂ ਨੇ ਲੇਡੀ ਨੂੰ ਉਹਨਾਂ ਦੇ ਵਿੱਚੋਂ ਕੱਢਿਆ। ਉਸ ਤੋਂ ਬਾਅਦ ਉਹਨਾਂ ਨੂੰ ਕ- ਕ- ਕੱਢ ਕੇ ਜਿਹੜੀ ਗੱਡੀ ਹੈ, ਗੱਡੀ ਐਕਸੀਡੈਂਟ ਹੋ ਗਈ।
ਇਹ ਕਿੱਥੋਂ ਆ ਰਹੀ ਸੀ ਗੱਡੀ, ਕਿੱਥੇ ਜਾ ਰਹੀ ਸੀ?
ਇਹ ਗੱਡੀ ਫਾਜ਼ਿਲਕਾ ਸਾਈਡ ਤੋਂ ਆ ਰਹੀ ਹੈ, ਮੋਗੇ ਦਾ ਨੰਬਰ ਹੈ ਗੱਡੀ ਦਾ।
ਹੂੰ।
ਇਹ ਅਜੇ ਕਲੀਅਰ ਨਹੀਂ ਹੋ ਰਿਹਾ ਜੀ ਇਹ ਗੱਡੀ ਮੋਗੇ ਦੀ ਹੈ ਜਾਂ ਕਿਤੇ ਆਸੇ-ਪਾਸੇ ਲਿਖੀ ਹੈ।
ਕਿੰਨੇ ਲੋਕ ਸਵਾਰ ਸੀ?
ਦੋ ਲੇਡੀਜ਼ ਨੇ।
ਦੋ ਲੇਡੀ ਸੀ ਇਹਦੇ ਚ?
ਹਾਂ, ਦੋ ਲੇਡੀ।
ਅੱਛਾ, ਇਹ ਕਿੰਨੇ ਕੁ ਵਜੇ ਦਾ ਹਾਦਸਾ ਹੈ?
ਪੰਦਰਾਂ ਮਿੰਟ ਪਹਿਲਾਂ ਦੀ ਗੱਲ।
ਤੇ ਸੱਟ?
ਹਾਂ, ਸੱਟਾਂ ਤਕਰੀਬਨ ਨਾਰਮਲ ਨੇ, ਬਾਕੀ ਤਕਰੀਬਨ ਕੋਈ ਇਦਾਂ ਦਾ ਨੁਕਸਾਨ ਨਹੀਂ।
ਸਰ, ਇਸ ਟਾਈਮ ਉਹਨਾਂ ਨੂੰ ਕਿੱਥੇ ਲਿਜਾਇਆ ਗਿਆ ਹੈ ਉਹ?
ਹਾਂ।
ਇਹ ਇੱਥੇ ਹੀ ਸੀ ਖੜੀਆਂ ਜੀ। ਇਸ ਤੋਂ ਬਾਅਦ ਜਦੋਂ ਅਸੀਂ ਆਏ ਹਾਂ ਜੀ, ਉਸ ਤੋਂ ਬਾਅਦ ਕਿੱਥੇ ਗਈਆਂ ਨੇ, ਦੋ ਚਾਰ ਮਿੰਟ ਤੱਕ ਆਪਾਂ ਪਤਾ ਕਰਵਾ ਲੈਂਦੇ ਹਾਂ।
ਠੀਕ ਹੈ, ਗੱਡੀ ਦਾ ਪਤਾ ਨਹੀਂ ਲੱਗਿਆ ਜਲਾਲਾਬਾਦ ਦੀ ਕਿ ਬਾਹਰ ਦੀ ਹੈ।
ਨਹੀਂ ਨਹੀਂ, ਇਹ ਨਹੀਂ ਪਤਾ ਲੱਗਿਆ ਜੀ।
ਸ਼ੁਰੂਆਤੀ ਤੌਰ ਤੇ ਹਾਲੇ ਨਹੀਂ ਪਤਾ ਲੱਗਾ?
ਹਾਂ, ਨਹੀਂ ਨਹੀਂ।
ਜੀ।
ਅਜੇ ਇਹ ਵੀ ਨਹੀਂ ਪਤਾ ਲੱਗਿਆ ਵੀ ਆਪੇ ਵੱਜੇ ਕਿ ਕਿਸੇ ਦੇ ਨਾਲ।
ਹਾਂਜੀ, ਇਹ ਵੀ ਕਲੀਅਰ ਨਹੀਂ ਹੋਇਆ ਵੀ ਇਹ ਆਪੇ ਵੱਜੀਆਂ ਨੇ ਜਾਂ ਕਿਸੇ ਦੇ ਨਾਲ ਲੱਗੇ।
ਨਹੀਂ, ਗੱਡੀ ਕੋਈ ਹੋਰ ਵੀ ਹੈਗੀ ਸੀ ਇੱਥੇ ਕਿ?
ਗੱਡੀ ਦੇਖਣ ਵਾਲੇ ਕਹਿੰਦੇ ਸੀ ਵੀ ਪਿੱਛੇ ਟਰਾਲਾ ਆ ਰਿਹਾ ਸੀ, ਹੁਣ ਟਰਾਲੇ ਨਾਲ ਟੱਚ ਹੋਏ ਨੇ ਜਾਂ ਨਹੀਂ ਹੋਏ, ਇਹਦੇ ਬਾਰੇ ਕੋਈ ਕਲੀਅਰ ਨਹੀਂ ਕਿਹਾ ਜਾਂਦਾ।
ਹਾਂ।